ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ Facebook page ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ Facebook ਤੇ ਪੇਜ ਬਣਿਆ ਹੋਇਆ ਹੈ ਦੋਸਤੋ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ ਤੇ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਹਰ ਸ਼ੁੱਕਰਵਾਰ ਨੂੰ ਭਰਦੀ ਹੈ। ਰਮਦਿੱਤੇ ਵਾਲੀਆਂ ਜਿਹੜੀਆਂ ਕੈਂਚੀਆਂ ਨੇ, ਉਹਦੇ ਨਾਲ ਹਸਪੀਟਲ ਹੈ ਪਸ਼ੂਆਂ ਵਾਲਾ ਸਰਕਾਰੀ, ਉਹਦੇ ਨਾਲ ਹੀ ਪਿੱਛੇ ਗਰਾਊਂਡ ਆ ਦੋਸਤੋ। ਉਹ ਗਰਾਊਂਡ ਦੇ ਵਿੱਚ ਇਹ ਮੰਡੀ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਵੀਡੀਓ 'ਚ ਸਾਹਮਣੇ ਤੁਹਾਨੂੰ ਇੱਕ ਝੋਟੀ ਨਜ਼ਰ ਆ ਰਹੀ ਹੈ ਤੀਜੇ ਸੂਏ ਦੀ। ਇੱਕ ਵਾਰੀ ਮੂੰਹ ਮੱਥਾ ਦੇਖ ਲਓ, ਬਾਕੀ ਅਗਲੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਬਿਲਕੁਲ ਗੋਲ ਕੁੰਡੇ ਸਿੰਗਾਂ ਦੀ ਆ ਦੋਸਤੋ। ਇੱਕ ਵਾਰ ਥਣ ਥਣ ਦਿਖਾ ਦਿੰਦਾ ਤੇ ਫਿਰ ਮੱਝ ਨੂੰ ਤੋੜ ਕੇ ਦਿਖਾਵਾਂਗੇ, ਬਾਕੀ ਸਾਰੀ ਡਿਟੇਲ ਬਾਈ ਤੋਂ ਪੁੱਛਾਂਗੇ। ਸਤਿ ਸ੍ਰੀ ਅਕਾਲ ਬਾਈ, ਕੀ ਨਾਮ ਆ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਜੋਗਾ ਰਾਮ ਜੀ।
ਜੋਗਾ ਰਾਮ।
ਹਾਂਜੀ, ਦਤਾਲ ਤੋਂ ਵੀਰ ਜੀ।
ਕਿਹੜੀ ਜਗ੍ਹਾ ਤੋਂ ਬਾਈ? ਦਤਾਲ ਤੋਂ।
ਹਾਂਜੀ, ਪਾਤੜਾਂ ਲਵੇ ਆ।
ਵਪਾਰ ਦਾ ਹੀ ਕੰਮ ਆ ਬਾਈ?
ਹਾਂਜੀ ਹਾਂਜੀ, ਵਪਾਰ ਦਾ ਵੀਰ ਜੀ।
ਅੱਛਾ, ਇਹ ਝੋਟੀ ਕਿੰਨਵੇਂ ਸੂਏ?
ਤੀਸਰੇ ਸੂਏ ਵੀਰ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਦਸ ਬਾਰਾਂ ਦਿਨ ਹੋ ਗਏ ਵੀਰ ਜੀ।
ਦਸ ਬਾਰਾਂ ਦਿਨ।
ਹਾਂਜੀ।
ਬੱਚਾ ਵੀਰੇ ਦਾ?
ਬੱਚਾ ਵੀਰ ਜੀ ਮਰ ਗਿਆ ਸੀ, ਖਰੋੜ ਤੇ ਮਿਲਦੀ ਹੈ।
ਅੱਛਾ, ਬੱਚਾ ਮਰ ਗਿਆ।
ਹਾਂ ਹਾਂ, ਦੁੱਧ ਬਾਰਾਂ ਕਿਲੋ ਹੈ ਵੀਰ ਜੀ ਥੱਲੇ।
ਦੁੱਧ ਬਾਰਾਂ ਕਿਲੋ ਤਿਆਰ ਹੈ।
ਹਾਂਜੀ।
ਪਹਾੜੇ ਤੇ ਹੀ ਮਿਲਦੀ ਹੈ?
ਹਾਂ ਹਾਂ, ਪਹਾੜੇ ਤੇ ਮਿਲਦੀ ਹੈ, ਠੰਡੀ ਮਿਲਦੀ ਹੈ ਵੀਰ ਜੀ।
ਅੱਛਾ ਵੀਰ, ਕੋਈ ਲੱਤ ਵਗੈਰਾ ਨਹੀਂ ਚੱਕਦੀ?
ਹਾਂਜੀ। ਨਹੀਂ ਵੀਰੇ, ਜਮਾ ਵੀ ਨਹੀਂ, ਠੰਡੀ ਹੈ ਬਿਲਕੁਲ।
ਅੱਛਾ, ਰੇਟ ਕੀ ਕਰਦੇ ਹੋ ਬਾਈ ਦਾ?
ਮੁੱਲ ਤਾਂ ਪਚਾਸੀ ਹਜ਼ਾਰ ਕਰਦੇ ਵੀਰੇ ਦਾ।
ਕਿੰਨੇ ਦੀ ਛੱਡ ਦੋਗੇ ਲਾਸਟ?
ਅੱਸੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਸੀ ਹਜ਼ਾਰ ਦੀ ਛੱਡ ਦੋਗੇ।
ਹਾਂਜੀ ਹਾਂਜੀ।
ਮੈਲੇ ਤਾਂ ਨਹੀਂ ਲੱਗੀ ਹੋਣੀ ਫਿਰ ਅਜੇ?
ਨਹੀਂ, ਮੈਲਾ ਚੱਲੇ ਨਹੀਂ ਵੀਰੇ ਅਜੇ।
ਅੱਛਾ, ਮੈਲੇ ਚੱਲੂਗੀ।
ਹਾਂਜੀ ਹਾਂਜੀ, ਚੱਲਣ ਵਾਲਾ ਮੈਲਾ।
ਹਾਂ ਦੋਸਤੋ, ਬਾਈ ਨੇ ਦੱਸਤਾ ਵੀ ਦਸ ਬਾਰਾਂ ਦਿਨ ਦੀ ਸੂਈ ਹੈ ਝੋਟੀ, ਮੈਲੇ ਚੱਲੂਗੀ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ ਵੀ ਵਾਕਈ ਦਸ ਬਾਰਾਂ ਦਿਨ ਦੀ ਸੂਈ ਹੋਈ ਹੈ। ਬਾਰਾਂ ਕਿਲੋ ਦੁੱਧ ਦੱਸਦਾ ਬਾਈ। ਤੇ ਬਾਈ ਨੰਬਰ ਬੋਲ ਦਿਓ ਆਪਣਾ
ਅਠਾਨਵੇਂ ਇੱਕ ਸੌ ਪਚਵੰਜਾ ਬਿਆਲੀ ਨੌ ਸੌ ਤਰਵੰਜਾ ਵੀਰ ਜੀ।
ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਇੱਕ ਸੌ ਪਚਵੰਜਾ ਬਿਆਲੀ ਨੌ ਸੌ ਤਰਵੰਜਾ ਵੀਰ ਜੀ।
ਖੋਲ ਕੇ ਤੋੜ ਦੇ ਵੀ ਝੋਟੀ ਇੱਕ ਵਾਰ। ਦਰਮਿਆਨੇ ਦਰਮਿਆਨੇ ਕੱਦ ਕਾਠ ਚ ਆ ਦੋਸਤੋ, ਚੌੜੇ ਢਾਂਚੇ ਦੀ ਹੈ। ਹਵਾਨਾ ਬਹੁਤ ਹੈ, ਪੂਰੇ ਚੌੜੇ ਹਵਾਨੇ ਦੀ ਆ ਦੋਸਤੋ। ਮੋਟਾ ਮੋਟਾ ਥਣ ਲੱਗਿਆ ਦੁੱਧ ਵਾਲਾ, ਕੱਲਾ ਕੱਲਾ ਥਣ ਲੱਗਿਆ ਹੋਇਆ। ਤੇ ਬਾਕੀ ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਹੈ, ਬਾਈ ਨਾਲ ਗੱਲਬਾਤ ਕਰਕੇ ਝੋਟੀ ਖਰੀਦ ਸਕਦੇ ਹੋ। ਨੰਬਰ ਮੈਂ ਵੀਰ ਦਾ ਲਾ ਦੂੰਗਾ ਸਕਰੀਨ ਤੇ। ਬੱਚਾ ਹੈ ਨਹੀਂ ਦੋਸਤੋ, ਇੰਨਾ ਕੁ ਨੋਟ ਕਰ ਲਿਓ ਗੱਲ। ਦਸ ਬਾਰਾਂ ਦਿਨ ਦੀ ਸੂਈ ਹੋਈ ਹੈ, ਬੱਚਾ ਇਹ ਝੋਟੀ ਦਾ ਮਰਿਆ ਹੋਇਆ। ਬਾਈ ਕਹਿੰਦਾ ਪਹਾੜੇ ਤੇ ਮਿਲਦੀ ਹੈ, ਕੋਈ ਬਿਲਕੁਲ ਠੰਡੀ ਮਿਲਦੀ ਹੈ, ਕੋਈ ਲੱਤ ਵਗੈਰਾ ਨਹੀਂ ਚੱਕਦੀ। ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਹੈ ਇਸ ਟਾਈਮ। ਇੱਕ ਵਾਰ ਨੇੜ ਤੋਂ ਤੁਹਾਨੂੰ ਥਣ ਹਵਾਨਾ ਦਿਖਾ ਦੇਣਾ, ਮੋਟੇ ਮੁੱਢ ਵਾਲਾ ਥਣ ਲੱਗਿਆ ਦੋਸਤੋ। ਇੱਕ ਵਾਰ ਇੱਧਰ ਤੋਂ ਵੀ ਦੇਖ ਸਕਦੇ ਹੋ ਥਣ ਹਵਾਨਾ। ਬਾਕੀ ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਲੈ ਲਿਓ। ਬਾਰਾਂ ਕਿਲੋ ਦੁੱਧ ਆ ਦੋਸਤੋ, ਤੀਜੇ ਸੂਏ ਝੋਟੀ ਆ, ਦਸ ਬਾਰਾਂ ਦਿਨ ਦੀ ਸੂਈ ਹੋਈ ਆ, ਬੱਚਾ ਇਹਦਾ ਮਰਿਆ ਹੋਇਆ। ਬਾਕੀ ਮੈਲੇ ਤੇ ਝੋਲੀ ਝੋਟੀ ਹਜੇ ਚੱਲੂਗੀ ਦੋਸਤੋ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਮੂੰਹ ਮੱਥਾ ਦੇਖ ਲਓ ਇੱਕ ਵਾਰੀ ਫਿਰ ਤੋਂ, ਬਿਲਕੁਲ ਕੁੰਡੇ ਸਿੰਗਾਂ ਜਾਂ ਤੀਜੇ ਸੂਏ ਆ, ਬਾਰਾਂ ਕਿਲੋ ਦੁੱਧ ਤਿਆਰ ਆ ਦੋਸਤੋ।
ਥਣ ਹਵਾਨਾ ਫੇਰ ਦਿਖਾ ਦੇਣਾ ਇੱਕ ਵਾਰ ਤੁਹਾਨੂੰ। ਚਾਰੇ ਮੋਟੇ ਥਣ ਲੱਗੇ ਨੇ, ਕੱਲਾ ਕੱਲਾ ਨਿਖੜਵਾ ਥਣ ਹੈ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।